ਲਾਸ਼ਾਂ ਪਿੰਜਰ, ਔਰਤਾਂ ਨਾਲ ਕੁੱਟਮਾਰ, ਪਨਾਮਾ ਦੇ ਜੰਗਲਾਂ ਦਾ ਅੱਖਾਂ ਨਾਲ ਦੇਖਿਆ ਹਾਲ। ਗੱਭਰੂ ਨੇ ਦੱਸਿਆ ਸਾਰੀ ਗੱਲਬਾਤ ਕਿ ਕਿਵੇਂ 45-45 ਲੱਖ ਰੁਪਇਆ ਲੈ ਕੇ ਏਜੰਟ ਔਰਤਾਂ ਅਤੇ ਛੋਟੇ ਬੱਚਿਆਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਕਿਵੇਂ ਛੱਡ ਦਿੰਦੇ ਨੇ ਅਤੇ ਕੀ ਕੁਝ ਖਾਂਦੇ ਨੇ, ਕਿਵੇਂ ਜ਼ਿੰਦਗੀ ਕੱਢਦੇ ਨੇ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਦੋਸਤੋ, ਨਵੇਂ ਚੁਣੇ ਗਏ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਟੈਰਿਫ ਲਗਾਉਣ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਣ ਦਾ ਵਾਅਦਾ ਕੀਤਾ ਸੀ। ਅਹੁਦਾ ਸੰਭਾਲਦੇ ਹੀ ਉਹਨਾਂ ਨੇ ਇਮੀਗ੍ਰੇਸ਼ਨ ਵਿਭਾਗ ਨੂੰ ਨਿਰਦੇਸ਼ ਦਿੱਤੇ ਹਨ ਕਿ ਉਹ ਉਹਨਾਂ ਸਾਰੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੋ ਬਿਨਾਂ ਜਾਇਜ਼ ਦਸਤਾਵੇਜ਼ਾਂ ਦੇ ਦੇਸ਼ ਵਿੱਚ ਰਹਿ ਰਹੇ ਹਨ ਅਤੇ ਉਹਨਾਂ ਨੂੰ ਵਾਪਸ ਭੇਜ ਦੇਣ ਜਿੱਥੋਂ ਉਹ ਆਏ ਸਨ। ਅਮਰੀਕੀ ਸਰਕਾਰ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਕੀਤੀ ਗਈ ਕਾਰਵਾਈ ਦੇ ਕਾਰਨ ਬੁੱਧਵਾਰ ਨੂੰ ਅਮਰੀਕਾ ਨੇ 104 ਪ੍ਰਵਾਸੀ ਭਾਰਤੀਆਂ ਨੂੰ ਅਮਰੀਕੀ ਜਹਾਜ਼ USA C-17 ਵਿੱਚ ਬਿਠਾ ਕੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਅੰਮ੍ਰਿਤਸਰ ਤੇ ਉਤਾਰਿਆ, ਜਿਨ੍ਹਾਂ ਵਿੱਚੋਂ 30 ਨੌਜਵਾਨ ਪੰਜਾਬ ਦੇ ਸਨ, ਜਿਨ੍ਹਾਂ ਵਿੱਚੋਂ 5 ਅੰਮ੍ਰਿਤਸਰ ਤੋਂ, 1 ਗੁਰਦਾਸਪੁਰ ਤੋਂ, 1 ਤਰਨਤਾਰਨ ਤੋਂ, 4 ਜਲੰਧਰ ਤੋਂ, 6 ਕਪੂਰਥਲੇ ਤੋਂ, 2 ਹੁਸ਼ਿਆਰਪੁਰ ਤੋਂ, 2 ਲੁਧਿਆਣੇ ਤੋਂ, 2 SBS ਨਗਰ ਤੋਂ, 4 ਪਟਿਆਲੇ ਤੋਂ, 1 ਸੰਗਰੂਰ ਤੋਂ, 1 SAS ਨਗਰ ਤੋਂ, ਇੱਕ ਵਿਅਕਤੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸ਼ਾਮਲ ਹੈ। 45 ਲੱਖ ਤੋਂ ਬਾਅਦ ਵੀ ਹੋਇਆ ਤਸ਼ੱਦਦ। ਪੰਜਾਬ ਦੇ ਕੁੱਲ 30 ਨੌਜਵਾਨਾਂ ਵਿੱਚੋਂ ਗੁਰਦਾਸਪੁਰ ਦੇ ਪਿੰਡ ਹਰਦੋਰਵਾਰ ਦਾ ਇੱਕ ਨੌਜਵਾਨ ਜਸਪਾਲ ਸਿੰਘ ਪੁੱਤਰ ਨਰਿੰਦਰ ਸਿੰਘ ਵੀ ਸ਼ਾਮਿਲ ਹੈ, ਜੋ ਹੁਣ ਫਤਿਹਗੜ੍ਹ ਚੂੜੀਆਂ ਵਿੱਚ ਰਹਿ ਰਿਹਾ ਹੈ। ਜਸਪਾਲ ਸਿੰਘ ਦਾ ਵਿਆਹ 10 ਸਾਲ ਪਹਿਲਾਂ ਗੁਰਪ੍ਰੀਤ ਕੌਰ ਨਾਲ ਹੋਇਆ ਸੀ ਅਤੇ ਇਸ ਜੋੜੇ ਦੇ ਦੋ ਬੱਚੇ ਹਨ। ਜਸਪਾਲ ਸਿੰਘ ਆਪਣੇ ਬਿਹਤਰ ਭਵਿੱਖ ਲਈ 45 ਲੱਖ ਰੁਪਇਆ ਖਰਚ ਕੇ ਵਿਦੇਸ਼ ਅਮਰੀਕਾ ਚਲਾ ਗਿਆ ਸੀ। ਜਸਪਾਲ ਸਿੰਘ ਨੇ ਦੱਸਿਆ ਕਿ ਉਹ ਸਪੇਨ ਦੇ ਇੱਕ ਏਜੰਟ ਨੂੰ ਮਿਲਿਆ ਸੀ। ਉਸ ਨੂੰ 45 ਲੱਖ ਰੁਪਏ ਵਿੱਚ ਫਲਾਈਟ ਰਾਹੀਂ ਅਮਰੀਕਾ ਭੇਜਣ ਦੀ ਗੱਲ ਚੱਲੀ ਅਤੇ ਅਗਸਤ 2022 ਵਿੱਚ ਉਹ ਦਿੱਲੀ ਹਵਾਈ ਅੱਡੇ ਰਾਹੀਂ ਵਿਜ਼ਟਰ ਵੀਜ਼ੇ ਤੇ ਇੰਗਲੈਂਡ ਗਿਆ, ਜਿੱਥੇ ਉਸ ਨੂੰ ਮਜ਼ਦੂਰ ਵਜੋਂ ਕੰਮ ਕੀਤਾ। 2 ਸਾਲ ਉੱਥੇ ਰਹਿਣ ਤੋਂ ਬਾਅਦ ਉਹ 2024 ਵਿੱਚ ਸਪੇਨ ਚਲਾ ਗਿਆ ਅਤੇ ਇੱਕ ਮਹੀਨਾ ਉੱਥੇ ਰਹਿਣ ਤੋਂ ਬਾਅਦ ਉਹਨਾਂ ਨੇ ਅਮਰੀਕਾ ਜਾਣ ਦੀ ਯੋਜਨਾ ਬਣਾਈ, ਜਿੱਥੋਂ ਉਹ ਬਾਅਦ ਵਿੱਚ ਯੂਰਪ ਅਤੇ ਫਿਰ ਯੂਰਪ ਤੋਂ ਬ੍ਰਾਜ਼ੀਲ ਗਿਆ, ਜਿੱਥੇ ਏਜੰਟ ਨੇ ਉਹਨਾਂ ਨੂੰ ਅਮਰੀਕਾ ਭੇਜਣ ਲਈ ਪਨਾਮਾ ਦੇ ਜੰਗਲਾਂ ਵਿੱਚ ਡੋਂਕਰਾਂ ਕੋਲ ਭੇਜਿਆ। ਉਹਨਾਂ ਨੇ ਦੱਸਿਆ ਕਿ 6 ਮਹੀਨੇ ਤੱਕ ਉਹ ਪਨਾਮਾ ਦੇ ਜੰਗਲਾਂ ਵਿੱਚ ਵੱਖ-ਵੱਖ ਸਰਹੱਦਾਂ ਪਾਰ ਕਰਦੇ ਰਹੇ। ਜਸਪਾਲ ਦੱਸਦੇ ਹਨ ਕਿ ਉਹਨਾਂ ਨੇ ਪਨਾਮਾ ਦੇ ਜੰਗਲਾਂ ਵਿੱਚ ਬਹੁਤ ਮੁਸ਼ਕਲ ਸਮਾਂ ਬਿਤਾਇਆ ਹੈ, ਕਿਉਂਕਿ ਡੋਂਕਰ ਪ੍ਰਵਾਸੀਆਂ ਨਾਲ ਬਹੁਤ ਬੁਰਾ ਵਿਵਹਾਰ ਕਰਦੇ ਹਨ। ਡੋਂਕਰ ਉਹਨਾਂ ਨੂੰ ਕਈ ਤਰੀਕਿਆਂ ਨਾਲ ਤਸੀਹੇ ਦਿੰਦੇ ਰਹਿੰਦੇ ਸਨ। ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ। ਜਸਪਾਲ ਨੇ ਦੱਸਿਆ ਕਿ ਉਹਨਾਂ ਦੇ ਗਰੁੱਪ ਵਿੱਚ ਔਰਤ ਸਮੇਤ ਹੋਰ ਲੋਕ ਸਨ। ਡੋਂਕਰ ਮਹਿਲਾਵਾਂ ਨਾਲ ਵੀ ਬਹੁਤ ਬੁਰਾ ਵਿਵਹਾਰ ਕਰਦੇ ਸੀ। ਉਹਨਾਂ ਨੇ ਰਾਸਤੇ ਵਿੱਚ ਬਹੁਤ ਸਾਰੇ ਲੋਕਾਂ ਦੀਆਂ ਲਾਸ਼ਾਂ ਪਈਆਂ ਵੇਖੀਆਂ ਹਨ। ਬਹੁਤ ਸਾਰੇ ਲੋਕਾਂ ਦੇ ਪਿੰਜਰ ਅਜੇ ਵੀ ਉੱਥੇ ਜੰਗਲਾਂ ਦੇ ਵਿੱਚ ਪਏ ਹਨ ਅਤੇ ਸ਼ਾਇਦ ਉਹਨਾਂ ਦੇ ਪਰਿਵਾਰਾਂ ਨੂੰ ਕਦੇ ਉਹਨਾਂ ਬਾਰੇ ਪਤਾ ਲੱਗ ਹੀ ਨਹੀਂ ਸਕੇਗਾ। ਜਸਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਰਾਸਤੇ ਵਿੱਚ ਦੋ ਅਜਿਹੀਆਂ ਲਾਸ਼ਾਂ ਵੇਖੀਆਂ ਹਨ, ਜਿਨ੍ਹਾਂ ਨੇ ਆਪਣੇ ਹੱਥ ਤੇ ਚੂੜੀਆਂ ਪਹਿਨੀਆਂ ਹੋਈਆਂ ਸਨ, ਜਿਸ ਤੋਂ ਪਤਾ ਲੱਗਦਾ ਸੀ ਕਿ ਉਹ ਪੰਜਾਬ ਜਾਂ ਇਸ ਦੇ ਆਸ-ਪਾਸ ਵਾਲੇ ਕਿਸੇ ਇਲਾਕੇ ਤੋਂ ਹਨ ਅਤੇ ਉਹਨਾਂ ਨੇ ਤਿੰਨ ਔਰਤਾਂ ਦੀਆਂ ਲਾਸ਼ਾਂ ਵੀ ਦੇਖੀਆਂ ਸਨ। ਜਸਪਾਲ ਨੇ ਦੱਸਿਆ ਕਿ ਇੱਕ ਵਾਰ ਰਾਸਤੇ ਵਿੱਚ ਉਹ ਵੀ ਪਾਣੀ ਵਿੱਚ ਡੁੱਬ ਗਿਆ ਸੀ, ਪਰ ਪਾਣੀ ਦਾ ਵਹਾਅ ਕਾਰਨ ਉਹ ਪੱਥਰ ਦੀ ਮਦਦ ਨਾਲ ਦੁਬਾਰਾ ਪਾਣੀ ਵਿੱਚ ਬਾਹਰ ਆ ਗਿਆ, ਜਿਸ ਕਾਰਨ ਉਸ ਦਾ ਖੱਬਾ ਹੱਥ ਜ਼ਖਮੀ ਹੋ ਗਿਆ। 20 ਜਨਵਰੀ ਨੂੰ ਉਹ ਅਮਰੀਕੀ ਸਰਹੱਦ ਤੇ ਪਹੁੰਚੇ, ਜਿੱਥੇ ਉਹਨਾਂ ਨੂੰ ਅਮਰੀਕੀ ਸਰਹੱਦ ਫੋਰਸ ਨੇ ਫੜ ਲਿਆ ਅਤੇ ਉਹਨਾਂ ਨੂੰ 11 ਦਿਨਾਂ ਲਈ ਅਮਰੀਕੀ ਫੌਜ ਦੇ ਕੈਂਪ ਵਿੱਚ ਰੱਖਿਆ ਗਿਆ, ਜਿੱਥੇ ਉਸ ਤੋਂ ਪੁੱਛਗਿੱਛ ਕੀਤੀ ਗਈ ਅਤੇ ਬਾਅਦ ਵਿੱਚ 3 ਫਰਵਰੀ ਨੂੰ ਉਸ ਨੂੰ ਵਾਪਸ ਭੇਜਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਉਹਨਾਂ ਨੇ ਦੱਸਿਆ ਕਿ ਉਸ ਨੂੰ ਹੱਥਕੜੀ ਲਗਾ ਕੇ ਅਮਰੀਕੀ ਫੌਜ ਦੇ ਜਹਾਜ਼ ਵਿੱਚ ਬਿਠਾਇਆ ਗਿਆ। ਫਿਰ ਉਹਨਾਂ ਨੂੰ ਲੱਗਾ ਕਿ ਜਸਪਾਲ ਸਮੇਤ ਬਾਕੀ ਲੋਕਾਂ ਨੂੰ ਕਿਸੇ ਹੋਰ ਕੈਂਪ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। 4 ਫਰਵਰੀ ਦੀ ਸ਼ਾਮ ਨੂੰ ਉਹਨਾਂ ਨੇ ਇੱਕ ਫੌਜੀ ਅਧਿਕਾਰੀ ਤੋਂ ਪੁੱਛਿਆ ਕਿ ਉਹਨਾਂ ਨੂੰ ਕਿੱਥੇ ਲਿਜਾਇਆ ਜਾ ਰਿਹਾ ਹੈ। ਉਸ ਨੇ ਦੱਸਿਆ ਕਿ ਉਹਨਾਂ ਨੂੰ ਭਾਰਤ ਭੇਜਿਆ ਜਾ ਰਿਹਾ ਹੈ। ਰਾਸਤੇ ਵਿੱਚ ਜਹਾਜ਼ ਵਿੱਚ ਉਹਨਾਂ ਨੂੰ ਖਾਣ ਲਈ ਫਲ, ਪਾਣੀ ਅਤੇ ਚਿਪਸ ਦਿੱਤੇ ਗਏ ਅਤੇ ਜਦੋਂ ਉਹ 5 ਫਰਵਰੀ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇ ਤਾਂ ਉਹਨਾਂ ਦੀ ਹੱਥਕੜੀਆਂ ਖੋਲ੍ਹ ਦਿੱਤੀਆਂ ਗਈਆਂ। ਅੰਮ੍ਰਿਤਸਰ ਹਵਾਈ ਅੱਡੇ ਤੇ ਉਹਨਾਂ ਨੂੰ ਵੱਖ-ਵੱਖ ਏਜੰਸੀਆਂ ਨੇ ਘੇਰ ਲਿਆ ਅਤੇ 5 ਤੋਂ 6 ਲੋਕਾਂ ਨੂੰ ਹਸਪਤਾਲ ਲਿਜਾਇਆ ਗਿਆ। ਉਹਨਾਂ ਤੋਂ ਘੰਟਿਆਂ ਤੱਕ ਪੁੱਛਗਿੱਛ ਕੀਤੀ ਗਈ ਅਤੇ ਰਾਤ 9 ਵਜੇ ਪੰਜਾਬ ਪੁਲਿਸ ਨੇ ਉਹਨਾਂ ਨੂੰ ਘਰ ਛੱਡ ਦਿੱਤਾ, ਜਿਸ ਤੋਂ ਬਾਅਦ ਉਹ ਆਪਣੇ ਪਰਿਵਾਰ ਨੂੰ ਮਿਲੇ। ਸੋ ਦੋਸਤੋ, ਹੁਣ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਜਸਪਾਲ ਸਿੰਘ ਨੇ ਸਾਰੀ ਹੱਡਬੀਤੀ ਦੱਸੀ ਅਤੇ ਕਿਹਾ ਕਿ ਜਦੋਂ ਉਹ ਡੋਂਕਰਾਂ ਰਾਹੀਂ ਪਨਾਮਾ ਦੇ ਜੰਗਲਾਂ ਦੇ ਵਿੱਚ 6 ਮਹੀਨੇ ਰਹੇ ਅਤੇ ਉੱਥੇ ਉਸਨੇ ਤਿੰਨ ਔਰਤਾਂ ਮਰੀਆਂ ਹੋਈਆਂ ਦੇਖੀਆਂ, ਜਿਨ੍ਹਾਂ ਦੇ ਹੱਥ ਵਿੱਚ ਚੂੜੀਆਂ ਪਾਈਆਂ ਹੋਈਆਂ ਸੀ। ਉਹਨੂੰ ਲੱਗਿਆ ਕਿ ਇਹ ਕਿਤੇ ਨਾ ਕਿਤੇ ਪੰਜਾਬ ਤੋਂ ਹੀ ਬਿਲੋਂਗ ਕਰਦੀਆਂ ਹਨ, ਕਿਉਂਕਿ ਉਹਨਾਂ ਦੇ ਹੱਥਾਂ ਦੇ ਵਿੱਚ ਚੂੜੀਆਂ ਪਾਈਆਂ ਹੋਈਆਂ ਸੀ। ਸੋ ਦੋਸਤੋ, ਇਸ ਗੱਲ ਦਾ ਕੀ ਫਾਇਦਾ ਹੈ ਕਿ 45-45 ਲੱਖ ਲਾ ਕੇ ਵੀ ਡੋਂਕਰ ਤਸ਼ੱਦਦ ਕਰਦੇ ਨੇ, ਜਿਹੜੇ ਪਨਾਮਾ ਦੇ ਜੰਗਲ ਪਾਰ ਕਰਵਾਉਂਦੇ ਨੇ। ਇੰਨਾ ਪੈਸਾ ਲਾ ਕੇ ਵੀ ਕੀ ਫਾਇਦਾ ਕਿ ਜਦੋਂ ਤਸ਼ੱਦਦ ਹੀ ਸਹਿਣਾ ਹੈ। ਇਸ ਤੋਂ ਚੰਗਾ 45 ਲੱਖ ਪੰਜਾਬ ਦੇ ਵਿੱਚ ਇਨਵੈਸਟ ਕਰੋ, ਕੋਈ ਬਿਜ਼ਨਸ ਖੋਲ੍ਹੋ, ਚਾਰ ਬੰਦਿਆਂ ਨੂੰ ਕੰਮ ਦਿਓ ਅਤੇ ਆਪ ਮਾਲਕ ਬਣ ਕੇ ਰਹੋ। ਆਪ ਵੀ ਕੰਮ ਕਰੋ ਜੇਕਰ ਬਿਜ਼ਨਸ ਵਧਾਉਣਾ ਹੈ। ਪਤਾ ਨਹੀਂ ਡੋਂਕਰ ਔਰਤਾਂ ਨਾਲ ਹੋਰ ਕੀ ਕੀ ਕੁਝ ਕਰਦੇ ਹੋਣਗੇ। ਇਹ ਤਾਂ ਕਿਸੇ ਨੇ ਆਪਣੇ ਅੱਖਾਂ ਨਾਲ ਨਹੀਂ ਦੇਖਿਆ ਕਿ ਉੱਥੇ ਕੀ ਕੀ ਤਸ਼ੱਦਦ ਹੁੰਦੇ ਨੇ। ਸੋ ਬਾਕੀ ਜਿਹੜੇ ਹਿਸਾਬ ਨਾਲ ਜਸਪਾਲ ਸਿੰਘ ਨੇ ਦੱਸਿਆ ਕਿ ਪਨਾਮਾ ਦੇ ਜੰਗਲਾਂ ਦੇ ਵਿੱਚ ਕੀ ਹਾਲਾਤ ਨੇ, ਉਸ ਹਿਸਾਬ ਦੇ ਨਾਲ ਤਾਂ ਔਰਤਾਂ ਨਾਲ ਬਹੁਤ ਹੀ ਜ਼ਿਆਦਾ ਬਦਸਲੂਕੀ ਹੁੰਦੀ ਹੋਣੀ, ਇੱਥੋਂ ਤੱਕ ਕਿ ਪੱਤ ਵੀ ਰੁਲਦੀ ਹੋਣੀ। ਪਰ ਫਿਰ ਵੀ ਲੋਕੀ ਅੱਖਾਂ ਬੰਦ ਕਰਕੇ ਭੇਡ ਚਾਲ ਦੇ ਮਗਰ ਲੱਗ ਕੇ ਆਪਣੀਆਂ ਕੁੜੀਆਂ ਨੂੰ, ਆਪਣੀਆਂ ਘਰਵਾਲੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀ ਧੀਆਂ ਨੂੰ 45-45 ਲੱਖ ਲਾ ਕੇ ਡੋਂਕੀ ਰਾਹੀਂ ਅਮਰੀਕਾ ਭੇਜ ਰਹੇ ਨੇ। ਪਰ ਹੁਣ ਜਾਣਾ ਪੋਸੀਬਲ ਵੀ ਨਹੀਂ, ਕਿਉਂਕਿ ਟਰੰਪ ਨੇ ਸਰਹੱਦ ਤੇ ਫੋਰਸ ਹੀ ਫੋਰਸ ਲਗਾ ਦਿੱਤੀ। ਜਿੱਥੋਂ ਆਪਾਂ ਅਮਰੀਕਾ ਵਿੱਚ ਦਾਖਲ ਹੁੰਨੇ ਆ, ਬਾਰਡਰ ਕ੍ਰੋਸ ਕਰਦੇ ਹਾਂ, ਹੁਣ ਤਾਂ ਨਾ ਮਾਤਰ ਹੀ ਕੋਈ ਜਾ ਸਕਦਾ ਹੈ। ਸੋ ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹੋਰਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਸਕੇ ਕਿ ਡੋਂਕੀ ਲਗਾ ਕੇ ਜਾਣਾ ਕਿੰਨਾ ਖਤਰਨਾਕ ਹੈ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ, ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।